ਯੂਰਪ ਦੇ ਰੂਲ ਦੇ ਮੁਤਾਬਕ ਸਾਨੂੰ ਸਾਢੇ ਤਿੰਨ ਘੰਟਿਆਂ ਦੇ ਵਿੱਚ ਵਿੱਚ, ਵਿਦਇਨ ਸਾਢੇ ਤਿੰਨ ਘੰਟੇ ਸਾਨੂੰ ਗੱਡੀ ਰੋਕ ਕੇ ਪੰਤਾਲੀ ਮਿੰਟ ਦੀ ਬ੍ਰੇਕ ਲੈਣੀ ਹੀ ਲੈਣੀ ਆ।
ਚਲੋ, ਇਹ ਵੀ ਬਹੁਤ ਵਧੀਆ ਗੱਲ ਆ, ਬ੍ਰੇਕ ਲੈਣੀ ਪੈਂਦੀ ਆ।
ਲੈਣੀ ਪੈਂਦੀ ਹੈ।
ਟਰੱਕ ਡਰਾਈਵਰ ਵੀਰਾਂ ਲਈ ਕਸਰਤਾਂ ਲੈ ਕੇ ਆਏ ਆ। ਸਾਡੇ ਕੋਲ ਮਿਸਟਰ ਅੰਮ੍ਰਿਤਪਾਲ ਸਿੰਘ ਗਿੱਲ, ਪਿੰਡ ਗਿੱਲ, ਜ਼ਿਲ੍ਹਾ ਲੁਧਿਆਣਾ ਤੋਂ ਆਏ ਨੇ, ਜੋ ਕਿ ਜਰਮਨ ਦੇ ਵਿੱਚ ਬਰਲਿਨ ਸ਼ਹਿਰ ਦੇ ਵਿੱਚ as a truck driver job ਕਰਦੇ ਆ ਲੰਮੇ ਸਮੇਂ ਤੋਂ। ਬਹੁਤ ਬਹੁਤ ਜੀ ਆਇਆਂ ਨੂੰ। ਪਰ ਟਰੱਕ ਡਰਾਈਵਰ ਵੀਰ ਜਦੋਂ ਬੈਠ ਕੇ ਜੌਬ ਕਰਦੇ ਨੇ, ਉਹਨਾਂ ਦੇ ਵਿੱਚ ਜ਼ਿਆਦਾਤਰ ਪੈਰਾਂ ਦੇ ਵਿੱਚ ਸੁੰਨਾਪਣ, ਵੈਰੀਕੋਜ਼ ਵੇਨਸ ਔਰ ਲੱਕ ਦੇ ਵਿੱਚ ਦਰਦ ਸ਼ੁਰੂ ਹੋ ਜਾਂਦਾ ਹੈ। ਉਹ ਕਿਉਂ ਹੁੰਦਾ ਹੈ? ਕਿਉਂਕਿ ਲੰਬਰ ਸਪਾਈਨ ਉਹਨਾਂ ਦੀ ਸਟ੍ਰੇਟ ਰਹਿੰਦੀ ਆ ਲੰਮਾ ਸਮਾਂ ਜਦੋਂ ਬੈਠ ਕੇ ਚੱਲਦੇ ਨੇ।
ਬੈਠ ਕੇ ਚੱਲਦੇ।
ਸੋ ਉਹ ਕਿਹੜੀਆਂ ਕਸਰਤਾਂ ਨੇ ਜਿਹੜੀਆਂ ਟਰੱਕ ਡਰਾਈਵਰ ਵੀਰ ਰੋਜ਼ਾਨਾ ਕਰਨ ਔਰ ਉਹਨਾਂ ਦਾ ਜਿਹੜਾ ਲੱਕ ਦਰਦ ਹੈ, ਪੈਰਾਂ ਦੇ ਵਿੱਚ ਸੁੰਨਾਪਣ ਹੈ ਜਾਂ ਵੈਰੀਕੋਜ਼ ਵੇਨਸ ਬਣਨ ਲੱਗ ਗਈਆਂ ਨੇ, ਉਹ ਠੀਕ ਰਹਿਣ? ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਇਹ ਵੀਡੀਓ ਟਰੱਕ ਡਰਾਈਵਰ ਵੀਰਾਂ ਨੂੰ ਜਰੂਰ ਸ਼ੇਅਰ ਕਰਿਓ। ਸਭ ਤੋਂ ਪਹਿਲੀ ਕਸਰਤ ਤੁਸੀਂ ਨਾਲ ਕਰੋ।
ਹਾਂਜੀ ਸਰ।
ਸਿੱਧੇ ਬੈਠ ਜਾਣਾ ਹੈ ਔਰ ਬੈਠ ਕੇ ਆਪਾਂ ਸਟ੍ਰੇਟ ਕਰਨੀ ਹੈ ਲੈਗ, ਮਤਲਬ ਲੈਗ ਰੇਜ਼ ਕਰਾਂਗੇ।
ਓਕੇ ਸਰ। ਹਾਂਜੀ।
ਇੱਥੇ ਹੱਥ ਰੱਖਾਂਗੇ ਸਾਈਡਾਂ ਤੇ ਔਰ ਲੱਤ ਉੱਪਰ ਚੱਕ ਕੇ ਪੈਰ ਅੰਦਰ ਮੋੜਾਂਗੇ ਔਰ ਇੱਥੇ ਦਸ ਸੈਕਿੰਡ ਹੋਲਡ ਕਰਾਂਗੇ, ਫਿਰ ਆਪਾਂ ਰਿਲੈਕਸ ਕਰਾਂਗੇ।
ਓਕੇ ਸਰ।
ਦਸ ਸੈੱਟ ਇੱਧਰ ਲਾਓ ਔਰ ਦਸ ਸੈੱਟ ਇੱਧਰ ਲਾਓ। ਦੂਜੀ ਕਸਰਤ ਸੀਗੀ, ਉਹ ਕੀ ਸੀਗੀ? ਸੀਟਡ ਮਾਰਚ। ਆਪਾਂ ਦੇਖਦੇ ਸੀ ਛੋਟੇ ਹੁੰਦੇ ਪਰੇਡ ਟੀਵੀ ਤੇ ਮਾਰਚ ਕਰਦੇ ਸੀ, ਉਵੇਂ ਬੈਠ ਕੇ ਸੀਟਡ ਮਾਰਚ ਕਰਾਂਗੇ। ਸਿੱਧੇ ਬੈਠ ਜਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਇਦਾਂ ਦਸ ਵਾਰੀ ਕਰਾਂਗੇ, then relax. ਇਸ ਦੇ ਪੰਜ ਸੈੱਟ ਲਾਉਣੇ।
Okay sir.
ਉਸ ਤੋਂ ਬਾਅਦ ਜਿਹੜੀ ਨੈਕਸਟ ਐਕਸਰਸਾਈਜ਼ ਹੈ, ਉਸ ਦੇ ਵਿੱਚ ਆਪਾਂ ਕਰਨੇ ਆ ਹੀਲ ਰੇਜ਼ ਔਰ ਟੋ ਰੇਜ਼।
ਓਕੇ।
ਦੇਖੋ, ਪਹਿਲਾਂ ਹੀਲ ਰੇਜ਼, ਫਿਰ toe raise, heel raise, toe raise, ਜਿੰਨੇ ਵੱਧ ਤੋਂ ਵੱਧ ਚੱਕੇ ਜਾਂਦੇ ਆ।
ਹਾਂਜੀ।
ਇਸ ਦੇ ਵਿੱਚ ਕੀ ਹੋਏਗਾ? ਜਿਹੜਾ ਆਪਣੀਆਂ ਪਿੰਜਣੀਆਂ ਦਾ ਸਰਕੂਲੇਸ਼ਨ ਹੈ, ਜਿਹੜੀ ਵੈਰੀਕੋਜ਼ ਵੇਨਸ ਬਣਦੀ ਹੈ, ਉਹ ਨਹੀਂ ਬਣਨਗੀਆਂ।
ਹਾਂਜੀ।
ਇਹ ਹੋਗੀ ਤੁਹਾਡੀ ਤੀਜੀ ਕਸਰਤ।
ਤੀਸਰੀ ਕਸਰਤ।
ਜਿਹੜੀ ਚੌਥੀ ਕਸਰਤ ਆ, ਇੱਕ ਕਸਰਤ ਹੋਰ ਐਡ ਕਰਦੇ ਆ। ਹਰ ਦੋ ਘੰਟੇ ਬਾਅਦ ਤੁਸੀਂ ਜਦੋਂ ਰੁਕਦੇ ਹੋ, ਤੁਸੀਂ ਕਹਿੰਦੇ ਹੋ ਵੀ ਤਿੰਨ ਘੰਟੇ ਬਾਅਦ ਆਪਾਂ ਜਰਮਨ ਦੇ ਵਿੱਚ ਰੁਕਦੇ ਹਾਂ, ਦੋਨੇ ਹੱਥ ਮੁੱਠੀਆਂ ਬੰਦ ਕਰ ਲੈਣੀਆਂ ਨੇ ਔਰ ਇਸ ਜਗ੍ਹਾ ਤੇ ਜਿੱਥੇ ਐਸਆਈ ਜੁਆਇੰਟ ਆ, ਇੱਥੇ ਰੱਖ ਲੈਣੇ ਆ ਔਰ ਇੱਥੇ ਆਪਾਂ ਪਿੱਛੇ ਨੂੰ ਜਾਣਾ ਹੈ ਵੱਧ ਤੋਂ ਵੱਧ।
ਹਾਂਜੀ। ਓਕੇ ਸਰ। ਹਾਂਜੀ। ਓਕੇ।
ਠੀਕ ਹੈ? ਇਸ ਨਾਲ ਕੀ ਹੈ, ਜਿਹੜੀ ਰੀੜ੍ਹ ਦੀ ਹੱਡੀ ਹੈ, ਉਸ ਦੇ ਵਿੱਚ ਰਿਲੈਕਸੇਸ਼ਨ ਆਏਗੀ ਔਰ ਉਹ ਜਿਹੜੀ ਫਲੈਕਸ਼ਨ ਚ ਰਹਿੰਦੀ ਹੈ, ਐਕਸਟੈਂਸ਼ਨ ਚ ਜਾਏਗੀ।
Okay sir.
ਇਹ ਕਸਰਤਾਂ ਹੋ ਗਈਆਂ। ਇਹ ਕਸਰਤਾਂ ਕਰੋ। ਹਰ ਦੋ ਦੋ ਘੰਟੇ ਬਾਅਦ, ਤਿੰਨ ਘੰਟੇ ਬਾਅਦ ਜਦੋਂ ਰੁਕਦੇ ਹੋ, ਤੁਸੀਂ ਇੱਕ ਨਾ ਇੱਕ ਗੇੜਾ ਕੱਢਣਾ ਹੈ, ਮਤਲਬ ਥੋੜਾ ਤੁਰਨਾ ਹੈ।
ਠੀਕ ਹੈ ਸਰ। ਹਾਂਜੀ।
ਅਗਰ ਤੁਸੀਂ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ, ਨਾ ਤੁਹਾਡੇ ਲੱਕ 'ਚ ਦਰਦ, ਨਾ ਪੈਰਾਂ 'ਚ ਸੁੰਨਾਪਣ, ਨਾ ਵੈਰੀਕੋਜ਼ ਵੇਨਸ ਬਣਨਗੀਆਂ।
Okay sir.
ਅਗਰ ਤੁਹਾਨੂੰ ਇਹ ਕਸਰਤਾਂ ਪਸੰਦ ਆਈਆਂ, ਟਰੱਕ ਡਰਾਈਵਰ ਵੀਰਾਂ ਨੂੰ ਜ਼ਰੂਰ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।